ਹਾਂਜੀ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ ਹੈ ਜਿਹੜੀ ਆਪਾਂ ਸਾਰੇ ਬੂਟਾਂ ਦੇ ਰਿਗਾਰਡਿੰਗ ਬਣਾਉਂਦੇ ਪਏ ਆ। ਤੇ ਇਹਦੇ 'ਚ ਸਾਡੇ ਕੋਲ ਅਸੀਂ ਨਾ ਹਾਲੇ ਫਸਟ ਕਾਪੀਆਂ ਦਾ ਸ਼ੁਰੂ ਕਰਨਾ ਹਾਲੇ ਕੰਮ। ਹਾਲੇ ਫਸਟ ਕਾਪੀਆਂ ਅਸੀਂ ਦੋ ਤਿੰਨ ਲਿਆਂਦੇ ਨੇ, ਪਰ ਸਾਨੂੰ ਵਧੀਆ ਰਿਸਪੌਂਸ ਮਿਲਿਆ। ਜਿਹੜੀਆਂ ਫਸਟ ਕਾਪੀਆਂ ਨੇ ਆਲੀਆਂ ਸੀ ਲੂਈ ਵਿਟੋਨ ਦੀਆਂ ਸੀ ਤੇ ਜੋਰਡਨ ਦੀਆਂ ਸੀ, ਨਾਈਕ ਜੋਰਡਨ ਦੀਆਂ। ਇਹ ਜਿਹੜੇ ਬੂਟ ਨੇ ਇਹ ਆਪਣੇ ਇੰਪੋਰਟ ਦੇ ਬੂਟ ਆਉਂਦੇ ਨੇ, ਜਿਹੜੇ ਚਾਈਨਾ ਤੋਂ ਜਾਂ ਵੀਅਤਨਾਮ ਤੋਂ ਆਉਂਦੇ ਨੇ। ਤੇ ਜਿਹੜੇ ਇੰਡੀਅਨ ਮੇਡ ਨੇ, ਇੰਡੀਅਨ ਮੇਡ ਵੀ ਆਪਣੇ ਕੋਲ ਹੈਗੇ ਨੇ, ਉਹ ਤੁਹਾਨੂੰ ਵੀਡੀਓ 'ਚ ਅੱਗੇ ਦਿਖਾਉਂਦੇ ਆ। ਸਾਰੀ ਵੀਡੀਓ ਨਾਲ ਤੁਸੀਂ ਸਾਡੇ ਨਾਲ ਬਣੇ ਰਹੋ। ਤੇ ਜਿਹੜੇ LV ਵਾਲੇ ਨੇ, LV ਅਸੀਂ ਜਿਹੜੀ ਆ ਵੀਡੀਓ ਆ ਪੂਰੇ ਐਂਡ ਤੱਕ ਦੇਖਿਓ, ਕਿਉਂਕਿ ਅਸੀਂ ਬੂਟਾਂ ਦੇ ਰੇਟ ਵੀ ਦੱਸਾਂਗੇ। ਜਿਹਦਾ ਹੀ ਮੈਂ ਰੇਟ ਨਾ ਦੱਸ ਸਕਾਂ ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਆ, ਉਹ ਸਾਨੂੰ ਤੁਸੀਂ WhatsApp 'ਤੇ ਕਾਲ ਕਰ, ਭਾਵੇਂ ਸਾਨੂੰ ਕਾਲ ਕਰ ਲਿਓ ਚਾਹੇ ਮੈਸੇਜ ਕਰ ਦਿਓ। ਜਿਹੜੇ ਹੁਣ LV ਵਾਲੇ ਬੂਟ ਨੇ, ਇਹ ਵੀ ਸ਼ਹਿਰ ਦੇ ਵਿੱਚ 3000 3500 ਦੇ ਵਿਕਦੇ ਨੇ, ਅਸੀਂ 2200 ਦੇ ਦਿੰਦੇ ਪਏ ਹਾਂ। ਜਿਹੜੇ ਜੋਰਡਨ ਵਾਲੇ ਨੇ, ਜੋਰਡਨ ਵਾਲੇ ਵੀ ਸ਼ਹਿਰ 3000 ਦੀ ਰੇਂਜ 'ਚ ਵਿਕਦੇ ਨੇ, ਅਸੀਂ 2000 ਦੇ ਦਿੰਦੇ ਪਏ ਹਾਂ। ਕਿਉਂਕਿ ਸਾਡਾ ਹਰੇਕ ਬੂਟ ਦੇ ਵਿੱਚ 100 ਜਾਂ 200 ਦਾ ਮਾਰਜਨ ਆ, ਇਹ ਤੋਂ ਜ਼ਿਆਦਾ ਨਹੀਂ ਹੈ। ਚਾਹੇ ਤੁਸੀਂ ਜਦੋਂ ਮਰਜ਼ੀ ਆ ਜਾਓ, ਚਾਹੇ ਤੁਹਾਨੂੰ ਜਿਹੜੇ ਸਾਡੇ ਹੋਲਸੇਲਰ ਨੇ ਉਹਨਾਂ ਦਾ ਪੱਕਾ ਬਿੱਲ ਦਿਖਾ ਕੇ ਤੁਹਾਨੂੰ ਅਸੀਂ ਬੂਟ ਦੇਵਾਂਗੇ ਵੀ ਕਿਹੜੇ ਰੇਟ ਸਾਨੂੰ ਆਉਂਦੇ ਨੇ ਤੇ ਕਿਹੜੇ ਰੇਟ ਅਸੀਂ ਵੇਚਣੇ ਪਏ ਆ। ਤੇ ਜਿਨ੍ਹਾਂ ਨੇ ਹੋਲਸੇਲ 'ਤੇ ਲੈਣੇ ਹੋਣ ਉਹ ਵੀ ਸਾਡੇ ਕੋਲ ਆ ਜਾਣ ਤੇ ਆਪਾਂ ਕਰ ਲਾਂਗੇ, ਕੋਈ ਨਹੀਂ। ਜਿਹਨਾਂ ਨੇ ਨਵਾਂ ਕੰਮ ਵੀ ਖੋਲ੍ਹਣਾ ਹੋਵੇ ਸਾਡੇ ਕੋਲ ਆ ਜਾਓ, ਕੰਟੈਕਟ ਕਰ ਲਿਓ ਇੱਕ ਵਾਰੀ ਤੇ ਆਪਾਂ ਕਰ ਦਾਂਗੇ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਨਾਂ ਦਾ। ਇਹ ਸਾਰੇ ਬੂਟ ਲਗਭਗ ਜਾਂ ਤਾਂ ਵੀਅਤਨਾਮ ਨੇ, ਮੇਡ ਇਨ ਵੀਅਤਨਾਮ, ਜਾਂ ਫਿਰ ਚਾਈਨਾ ਬਣਾਉਂਦਾ, ਇਹ ਚਾਈਨਾ ਤੋਂ ਇੰਪੋਰਟ ਹੁੰਦੇ ਨੇ ਜ਼ਿਆਦਾਤਰ ਬੂਟ। ਤੇ ਇਹ ਵਾਲੇ ਜਿਹੜੇ ਬੂਟ ਨੇ ਇਹ ਸਾਰੇ ਹਜ਼ਾਰ, ਜਿਹੜੇ ਆਹ ਵਾਲਾ ਬੂਟ ਆ, ਬਸ ਇਹਨਾਂ ਦੇ ਵਿੱਚੋਂ ਜਿਹੜਾ ਇਹ ਆ ਇਹ 1400 ਦੀ ਰੇਂਜ ਦੇ ਵਿੱਚ ਏ ਤੇ ਇਹ 1200 ਦੀ ਰੇਂਜ ਦੇ ਵਿੱਚ ਏ। ਇਹ ਪਹਿਲਾਂ ਆਪਾਂ ਵੇਚਿਆ ਹੋਇਆ 1400 ਨੂੰ, ਇਹ ਹੁਣ 1200 ਦਾ ਆ ਰਿਹਾ, ਕਿਉਂਕਿ ਇਹ ਇੰਡੀਅਨ ਮੇਡ ਨੇ। ਜਿਹੜੇ ਇੰਪੋਰਟ ਦੇ ਹੁੰਦੇ ਨੇ ਉਹਨਾਂ ਦਾ ਰੇਟ 1400 ਹੀ ਹੋਊਗਾ। ਜਿਹੜੇ ਵਧੀਆ ਉਹਨਾਂ ਦੀ ਕੁਆਲਿਟੀ 'ਚ ਫਰਕ ਹੁੰਦਾ, ਹੈਗੇ ਇਹ ਵੀ ਵਧੀਆ ਨੇ, ਬਸ ਉਹਨਾਂ ਦੀ ਕੁਆਲਿਟੀ ਹੋਰ ਵਧੀਆ ਹੋ ਜਾਂਦੀ ਆ। ਜਿਹੜੇ ਇਹ ਬੂਟ ਨੇ ਇਹ 1200 ਦੇ ਆ ਜਾਂਦੇ ਨੇ, ਇਹ ਵੀ 1200 ਦੇ ਆ ਜਾਂਦੇ ਨੇ। ਜਿਹੜੇ ਉੱਪਰ ਨੇ ਇਹ 1000 ਦੀ ਰੇਂਜ 'ਚ ਆ ਜਾਂਦੇ ਨੇ, 1000 ਜਿਹੜਾ ਉੱਪਰ ਸਭ ਤੋਂ ਉਹ ਸਪੋਰਟਸ 'ਚ ਆ ਜਾਂਦਾ, ਉਹ ਵੀ 1400 ਦੀ ਰੇਂਜ 'ਚ ਆ ਜਾਂਦਾ। ਜਿਹੜੇ ਆਹ ਬੂਟ ਨੇ ਇਹ ਵੀ ਬਹੁਤ ਜ਼ਿਆਦਾ ਵਿਕੇ ਨੇ। ਇਹਦੇ ਸਾਡੇ ਕੋਲ ਕਈ ਆਉਂਦੇ ਨੇ ਵੀ ਅਸੀਂ 2000 ਦਾ ਲੈ ਕੇ ਆਏ ਹਾਂ, ਅਸੀਂ 2200 ਦਾ ਲੈ ਕੇ ਆਏ ਹਾਂ। ਬਾਈ ਆਪਣੇ ਤੋਂ ਤੁਹਾਨੂੰ 1100 ਦਾ ਮਿਲ ਜਾਣਾ ਇਹ ਵਾਲਾ ਬੂਟ ਵੀ। ਤੇ ਆ ਇਹਦੇ 'ਚ ਤਿੰਨ ਆਰਟੀਕਲ ਨੇ। ਤੇ ਜੇ ਤੁਸੀਂ ਹੋਰ ਵੀ ਕੋਈ ਦੇਖਿਆ ਹੋਵੇ ਇੰਸਟਾਗ੍ਰਾਮ ਵਗੈਰਾ 'ਤੇ, ਸਾਨੂੰ WhatsApp 'ਤੇ ਫੋਟੋ ਭੇਜ ਦਿਓ, ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਤੁਹਾਡਾ ਮੰਗਵਾਉਣ ਦੀ, ਕਿਉਂਕਿ ਆਪਣੇ ਕੰਟੈਕਟ ਹੁਣ ਹੋ ਗਏ ਨੇ, ਪਹਿਲਾਂ ਨਹੀਂ ਸੀ ਹੈ, ਹੁਣ ਆਪਣੇ ਕੰਟੈਕਟ ਲਗਭਗ ਹੋ ਗਏ ਨੇ ਵੀ ਆਪਾਂ ਮੰਗਾ ਸਕਦੇ ਹਾਂ ਹਰੇਕ ਬੂਟ। ਤੇ ਆਹ ਆ ਜਾਂਦੀ ਆ ਨਾਈਕ ਦੀ ਕਾਪੀ ਆ ਜਾਂਦੀਆਂ ਨੇ, ਮਤਲਬ ਵਧੀਆ ਕੁਆਲਿਟੀ ਆ ਜਾਂਦੇ ਨੇ। ਹੁਣ ਜਿਹੜੇ ਆਹ ਵਾਲੇ ਬੂਟ ਨੇ ਇਹਦੇ 'ਚ ਹੁਣ ਕਈ 500 ਦੇ ਵੀ ਵੇਚਦੇ ਪਏ ਨੇ, ਪਰ ਜਿਹੜਾ 500 ਵਾਲੀ ਕੁਆਲਿਟੀ ਆ ਉਹ ਪਰਲੇ ਪਾਸੇ ਪਈ ਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਇਹਦੇ 'ਚ ਇਹੀ ਬੂਟ ਸੇਮ 500 ਦਾ ਵੀ ਆ ਜਾਂਦਾ, ਉਹਦਾ ਕੁਆਲਿਟੀ ਦਾ ਫਰਕ ਹੁੰਦਾ। ਇਹ ਆਪਣੇ ਸਾਰੇ ਬੂਟ 1000 ਰੁਪਏ ਦੀ ਰੇਂਜ ਵਾਲੇ ਨੇ ਸਾਰੇ, ਇਹ ਮਤਲਬ ਨਾਈਕ ਵਾਲੀ ਟਿੱਕ ਵਾਲੇ ਨੇ, ਸਾਰੇ ਬੂਟ 1000 ਰੁਪਏ ਦੇ ਲੱਗ ਜਾਣਗੇ ਤੁਹਾਨੂੰ। ਤੇ ਜਿਹੜੇ ਆਪਣੇ ਇੱਧਰ ਆ ਜਾਂਦੇ ਨੇ, ਜਿਹੜੇ ਉੱਪਰਲੇ ਦੋ ਬੂਟ ਨੇ ਉਹ ਤੁਹਾਨੂੰ 700 ਦੀ ਰੇਂਜ 'ਚ ਲੱਗ ਜਾਣਗੇ। ਜਿਹੜੇ ਆ ਥੱਲੇ ਵਾਲੇ ਦੋ, ਇਹ ਤੁਹਾਨੂੰ 1200 ਦੀ ਰੇਂਜ 'ਚ ਲੱਗ ਜਾਣਗੇ। ਤੇ ਜਿਹੜੇ ਆ ਐਡੀਡਾਸ ਦੀ ਕਾਪੀਆਂ ਨੇ, ਇਹ ਤੁਹਾਨੂੰ ਚਾਰੇ ਪੰਜੇ, ਇਹ ਤੁਹਾਨੂੰ ਆ ਜਿਹੜੇ ਇੱਥੋਂ ਲੈ ਕੇ ਕੈਂਪਸ ਤੋਂ ਲੈ ਕੇ ਤੇ ਆ ਥੱਲੇ ਫੈਸ਼ਨ ਵਾਲੇ ਬੂਟ ਤੱਕ, ਇਹ ਤੁਹਾਨੂੰ ਸਾਰੇ 1000 ਰੁਪਏ ਦੇ ਨੇ। ਇਹ ਓਗੀ ਦਾ ਨਵਾਂ ਆਰਟੀਕਲ ਆਇਆ ਹੋਇਆ, ਇਹ ਵੀ ਮਤਲਬ ਜ਼ਿਆਦਾ ਮਹਿੰਗਾ ਵਿਕਦਾ ਵਾ ਸ਼ਹਿਰ, 15 15, 1600, 1800, ਜਿੰਨਾ ਰੇਟ ਅਗਲੇ ਦਾ ਮੰਗਿਆ ਓਨਾ ਕਰ ਦਿੰਦੇ ਨੇ। ਇਹ ਤੁਹਾਨੂੰ ਆਪਣੇ ਕੋਲ 1000 ਰੁਪਏ ਦਾ ਮਿਲ ਜੂਗਾ। ਤੇ ਇਹ ਸਾਰੇ ਆਰਟੀਕਲ 1000 ਦੇ ਨੇ। ਜਿਹੜੇ ਆਹ ਆ ਗਏ ਨੇ ਉਹ ਅੱਗੇ ਓਗੀ ਦੇ, ਇੱਥੇ ਤੱਕ ਇਹ ਓਗੀ ਦੇ ਆਰਟੀਕਲ ਨੇ ਸਾਰੇ। ਇਹਨਾਂ ਦੇ ਵੀ ਪ੍ਰਾਈਸਿੰਗ ਲਗਭਗ 1800-1900 ਪ੍ਰਾਈਸਿੰਗ ਹੈਗੀ ਆ ਜਿਹੜੀ ਸ਼ਹਿਰ ਵੇਚਦੇ ਨੇ। ਇਹ ਤੁਹਾਨੂੰ ਸਾਰੇ 1000 ਰੁਪਏ ਦੇ ਲੱਗ ਜਾਣਗੇ। ਇਹਦਾ ਰੇਟ ਥੋੜ੍ਹਾ ਜਿਹਾ ਕਨਫਰਮ ਨਹੀਂ ਹੈ ਮੈਨੂੰ, ਇਹ ਤੁਹਾਨੂੰ ਬਾਅਦ 'ਚੋਂ ਦੱਸ ਦਿੰਦੇ ਹਾਂ। ਜਿਹੜੇ ਆਹ ਵਾਲੇ ਨੇ ਇਹਦਾ ਤੁਹਾਨੂੰ 1200 ਲੱਗ ਜਾਣਾ, ਤੇ ਜਿਹੜੇ ਉੱਪਰ ਨੇ, ਉੱਪਰ ਵਾਲੇ ਤਿੰਨੇ ਵੀ ਤੁਹਾਨੂੰ 1000 ਰੁਪਏ ਦੇ ਲੱਗ ਜਾਣਗੇ। ਅੱਗੇ ਬਾਈ ਹੋਰ ਆਪਣੇ ਕੋਲ ਆ ਜਾਂਦੇ ਨੇ, ਥੋੜ੍ਹਾ ਜਿਹਾ ਇਹਨਾਂ ਦਾ ਰੇਟ ਮੈਂ ਕਨਫਰਮ ਕਰਿਆ ਹੁਣੇ ਵੀਡੀਓ ਰੋਕ ਕੇ। ਇਹ ਤੁਹਾਨੂੰ 1200 ਦੇ ਲੱਗਣਗੇ, ਇਹ ਤੁਹਾਨੂੰ 1000 ਰੁਪਏ ਦੇ ਲੱਗ ਜਾਣਗੇ। ਜਿਹੜੇ ਆਹ ਵਾਲੇ ਬੂਟ ਨੇ ਇਹ ਤੁਹਾਨੂੰ 1200 ਦੇ ਲੱਗ ਜਾਣਗੇ। ਇਹ ਵੀ ਓਗੀ ਦੇ ਆਰਟੀਕਲ ਆ, ਇਹ ਥੋੜ੍ਹਾ ਹੈਵੀ ਚ ਆ ਜਾਂਦਾ, ਇਹ ਤਾਂ 1200 ਦਾ ਆ ਜਾਂਦਾ। ਜਿਹਦੇ ਆਪਾਂ ਨੂੰ ਸਸਤਾ ਹੋਊਗਾ ਤਾਂ ਆਪਾਂ ਸਸਤਾ ਵੀ ਲਾ ਦਾਂਗੇ, ਕਿਉਂਕਿ ਜਿਹੜਾ ਇਹ ਬੂਟ ਆ ਪਹਿਲਾਂ ਆਪਾਂ ਨੂੰ ਸਸਤਾ ਸੀ, ਉਦੋਂ ਆਪਾਂ ਸੰਡੇ ਸੇਲ ਲਾਈ ਸੀ, 800 ਨੂੰ ਲਾਇਆ ਸੀ ਸਾਰਾ ਵਿੱਚ ਇਹ, ਬਾਅਦ 'ਚੋਂ ਆਪਾਂ ਨੂੰ ਮਹਿੰਗਾ ਹੋਣ ਲੱਗ ਗਿਆ ਤੇ ਆਪਾਂ ਉਵੇਂ ਰੇਟ ਵਧਾ ਤਾ ਵੀ। ਹੁਣ ਜਿਹੜੇ ਆਹ ਵਾਲੇ ਬੂਟ ਨੇ ਮਾਈਕਲ ਕੋਰ, ਇਹਨਾਂ ਦੇ ਵਿੱਚ ਹੁਣ ਹੈਗੇ ਨੇ ਮਾਈਕਲ ਕੋਰਸ, ਕੋਚ ਤੇ ਆਪਣਾ LV ਦੇ ਸ਼ੂਜ਼ ਨੇ। ਇਹ ਮਾਈਕਲ ਕੋਰਸ ਦੇ ਲਾਇਆ ਨਹੀਂ ਹੋਇਆ, ਤੁਹਾਨੂੰ ਦਿਖਾ ਦਿੰਦਾ, ਅੰਦਰੋਂ ਦਿਖਾ ਦਿੰਦੇ ਹਾਂ। ਇਹ ਬੂਟ ਜਦੋਂ ਆਇਆ ਸੀ ਪੂਰੀ ਵਧੀਆ ਕੁਆਲਿਟੀ ਵਾਲਾ ਬੂਟ ਆ ਇਹ। ਜੇ ਇਹਦੀ ਪੈਕਿੰਗ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ ਦਿਖਾ ਦਾਂਗੇ। ਤੇ ਇਹ ਬਾਈ ਤੁਹਾਨੂੰ 1000 ਰੁਪਏ ਦਾ ਲੱਗ ਜਾਣਾ ਬੂਟ। ਇਹ ਵੈਸੇ ਬੂਟ ਪਹਿਲਾਂ ਜਦੋਂ ਇਹ ਚਾਈਨਾ ਤੋਂ ਆਉਂਦਾ ਸੀ, ਇੰਪੋਰਟ ਦਾ ਆਉਂਦਾ ਸੀ ਬੂਟ, ਤੇ ਇਹੀ 4000 ਦੀ ਖਰੀਦ ਆਉਂਦੀ ਸੀ ਇਹਦੀ। ਹੁਣ ਇਹਦੀ ਖਰੀਦ ਘੱਟ ਗਈ ਹੈ ਕਿਉਂਕਿ ਇੰਡੀਆ 'ਚ ਬਣਨ ਲੱਗ ਗਿਆ। ਹੁਣ ਆਪਾਂ ਇਹ 1000 ਰੁਪਏ ਦਾ ਦਿੰਦੇ ਪਏ, ਜਿਹੜਾ ਮਰਜ਼ੀ ਆਰਟੀਕਲ ਲੈ ਲਿਓ। ਇਹ ਨਹੀਂ ਹੈ ਵੀ LV ਦਾ ਰੇਟ ਵੱਖਰਾ ਜਾਂ ਕੋਚ ਦਾ ਵੱਖਰਾ ਜਾਂ ਮਾਈਕਲ ਕੋਰਸ ਦਾ ਵੱਖਰਾ, ਇਹ ਸਾਰੇ ਤੁਹਾਨੂੰ ਵੱਖਰੇ ਵੱਖਰੇ ਲੱਗਣਗੇ, ਵੱਖਰੇ ਵੱਖਰੇ ਵੀ ਮਤਲਬ ਇੱਕੋ ਲੱਗਣਗੇ। ਜਿਹੜੇ ਹੁਣ ਆਹ ਵਾਲੇ ਬੂਟ ਨੇ ਅੱਗੇ, ਇਹ ਤੁਹਾਨੂੰ 1000 ਰੁਪਏ ਦੇ ਲੱਗ ਜਾਣਗੇ। ਜਿਹੜਾ ਆਹ ਵਾਲਾ ਬੂਟ ਆ ਇਹ ਤੁਹਾਨੂੰ 700 ਦਾ ਲੱਗ ਜੂਗਾ, 750 ਦਾ, ਸੋਰੀ 750 ਲੱਗ ਜੂਗਾ। ਇਹ ਕਾਪੀ ਹੈ ਇਹ ਵੀ, ਇਹ ਤੁਹਾਨੂੰ 750 ਦਾ ਲੱਗ ਜੂਗਾ। ਜਿਹੜੇ ਮਤਲਬ ਸਾਡੇ ਕੋਲ ਕਈ ਪਿਓਰ ਬਲੈਕ ਮੰਗਦੇ ਸੀ, ਸਾਨੂੰ ਪਿਓਰ ਬਲੈਕ ਚਾਹੀਦਾ। ਜਿਹੜੇ ਉੱਪਰ ਵਾਲਾ ਬੂਟ ਆ ਉਹ ਵੀ ਤੁਹਾਨੂੰ 1000 ਦਾ ਲੱਗ ਜੂਗਾ। ਜਿਹੜਾ ਉਸ ਤੋਂ ਉੱਪਰ ਵਾਲਾ, ਇਹ ਬਾਹਰ ਬੜੀ ਡਿਮਾਂਡ ਕਰਦੇ ਨੇ, ਇਹ ਤੁਹਾਨੂੰ 700 ਦਾ ਲੱਗ ਜੂਗਾ।
ਹੁਣ ਵਾਰੀ ਆਈ ਹੈ ਇਹਨਾਂ ਦੀ, ਜਿਨ੍ਹਾਂ ਦੀ ਅਸੀਂ ਸਭ ਤੋਂ ਜ਼ਿਆਦਾ ਸੇਲ ਕੀਤੀ ਆ। ਇਹਦੇ 'ਚ ਹੁਣ ਸਾਡੇ ਕੋਲ 400 ਵਾਲਾ ਮਾਡਲ ਵੀ ਹੈਗਾ, 500 ਵਾਲਾ ਵੀ ਹੈਗਾ। ਜਿਹੜਾ ਇਹ ਮਾਡਲ ਆ, ਇਹ ਤੁਹਾਨੂੰ 1000 ਰੁਪਏ ਦਾ ਲੱਗਣਾ, ਇਹ 1300 ਦਾ ਲੱਗਣਾ। ਇਹਨਾਂ ਦੀ ਕੁਆਲਿਟੀ ਦਾ ਫਰਕ ਆ, ਵੱਖਰੇ ਵੱਖਰੇ ਨੇ ਕੁਆਲਿਟੀ। ਜਿਹੜੇ ਆਹ ਵਾਲੇ ਨੇ ਬੂਟ, ਇਹ ਵੀ ਤੁਹਾਨੂੰ, ਇਹ ਤਿੰਨੇ ਬੂਟ ਤੁਹਾਨੂੰ 1000 ਰੁਪਏ ਦੇ ਲੱਗ ਜਾਣਗੇ। ਜਿਹੜਾ ਇਹ ਵਾਲਾ ਹੈ, ਇਹ 1100 ਦਾ ਲੱਗ ਜੂਗਾ। ਇਹ ਵੀ ਤੁਹਾਨੂੰ 1000 ਦੇ ਲੱਗ ਜਾਣਗੇ ਸਾਰੇ। ਜਿਹੜਾ ਉੱਪਰ ਵਾਲੇ ਐਕਸ਼ਨ ਦੇ, ਉਹ ਓਰੀਜਨਲ ਬੂਟ ਨੇ ਐਕਸ਼ਨ ਦੇ, ਉਹਨਾਂ ਦੀ MRP ਵੀ ਜਿਹੜੀ ਹੈਗੀ ਆ ਉਹ 1300 ਦੀ ਆ, ਉਹ ਤੁਹਾਨੂੰ 600 ਦੇ ਲੱਗ ਜਾਣਗੇ ਬੂਟ।